ਹਾਂਜੀ, ਅੱਜ ਅਸੀਂ ਆਏ ਸੀਗੇ ਕੇਵਨ ਦੇ ਸਕੂਲ ਤੇ ਕੇਵਨ ਨੂੰ ਬੈਗ ਫੜਾਉਣ ਨੂੰ, ਕਿਉਂਕਿ ਅੱਜ ਕੇਵਨ ਦਾ ਕਰਾਟੇ ਦੀ ਕਲਾਸ ਹੈ, ਕਿਉਂਕਿ ਉਹ ਬਾਅਦ 'ਚ 2 ਵਜੇ ਤੋਂ ਬਾਅਦ ਕਰਾਟੇ ਕਰਦਾ 2 ਘੰਟੇ, ਯਾਨੀ ਕਰਾਟਿਆਂ ਦੀ ਉਹ ਜੈਕੀ ਚੈਨ ਬਣਨਾ ਚਾਹੁੰਦਾ, ਕਹਿੰਦਾ ਮੈਂ ਕਰਾਟੇ ਸਿੱਖਣੇ ਆ। ਅਸੀਂ ਕਿਹਾ ਚਲੋ ਠੀਕ ਹੈ ਜੀ, ਅਸੀਂ ਵੇਟ ਕਰਦੇ ਹਾਂ। ਹੁਣ 2 ਵਜੇ ਸਕੂਲ ਨੂੰ ਛੁੱਟੀ ਹੋਈ ਨਹੀਂ, ਸਾਰੇ ਬੱਚੇ ਆ ਜਾਣੇ ਆ। ਤੇ ਇੱਦਾਂ ਦੇਖੋ ਜੀ, ਕਿੰਨੇ ਸੋਹਣੇ ਸਕੂਲ ਹੁੰਦੇ ਆ ਇੱਥੇ ਇਟਲੀ ਦੇ। ਤੇ ਬਾਹਰ ਗੇਮਾਂ ਵੀ ਬਣੀਆਂ ਖੇਡਣ ਲਈ ਬੱਚਿਆਂ ਦੇ, ਬਹੁਤ ਵੱਡੇ, ਉੱਚੇ, ਨੀਵੇਂ, ਥੱਲੇ ਹੈਂ। ਬਹੁਤ ਸੋਹਣੀ ਜਗ੍ਹਾ ਦੇਖੋ ਜੀ। ਹੁਣ ਆਉਣ ਵਾਲੇ ਆ ਜੀ ਕੇਵਨ ਨੂੰ ਦਿਖਾਉਣਾ। ਆਹ ਦੇਖੋ, ਆਹ ਦੇਖੋ, ਆਉਂਦਾ ਨਾ ਭੱਜਿਆ। ਹੈਲੋ, ਹਾਂਜੀ, ਕੀ ਹਾਲ ਚਾਲ ਹੈ? ਹੈਂ, ਵਧੀਆ। ਸਾਰੇ ਬੱਚੇ ਬਾਹਰ ਆ ਗਏ, ਇਹ ਜਾ ਰਿਹਾ ਦੇਖੋ ਸਕੂਲ ਜੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਕੰਮ ਤੇ, ਤੇ ਉਹ ਕੰਮ ਤੇ ਜਾ ਕੇ ਤੇ ਸਾਰਾ ਕੁਛ ਦਿਖਾਉਣੇ ਅਸੀਂ 9 ਵਜੇ ਕੀ ਕਰਦੇ ਹਾਂ ਫਿਰ ਦੁਬਾਰੇ। ਹਾਂਜੀ, ਚਲੋ ਜੀ। Caffè ਪੀ ਲਈਏ ਮਾੜੀ ਜੀ caffè। Questo caffè pronto, sta facendo caffellina. Ok, va bene. ਹਾਂਜੀ, ਅਸੀਂ ਕਾਫੀ ਪੀ ਲਈ ਤੇ ਹੁਣ ਅਸੀਂ ਆਪਦੇ ਕੰਮ ਕਰਨ ਜਾਂਦੇ ਹਾਂ ਤੇ ਦੇਖਦੇ ਹਾਂ ਕੰਮਕਾਰ ਕਿਵੇਂ ਆ ਸਾਰਾ ਕੁਝ ਦੁਬਾਰੇ ਫੇਰ। ਹੈਂ, ਰੋਜ਼ ਦੇ ਉਹੀ ਕੰਮ ਆ ਵੀ ਸਵੇਰੇ ਉੱਠ ਖੜੋ, ਆਹ ਕਰ ਲਓ, ਉਹ ਕਰ ਲਓ, ਕੰਮ ਤੇ ਵਗ ਜਾਓ, ਘਰੇ ਵਗ ਜਾਓ, ਬੱਚਿਆਂ ਦੇ ਵਗ ਜਾਓ, ਐਂ ਕਰ ਲਓ, ਜੋ ਕਰ ਲਓ, ਕੰਮ ਤੇ ਵਗ ਜਾਓ, ਸਾਰਾ ਦਿਨ ਇਹੀ ਕੰਮ ਹੈ ਜੀ। ਹਾਂਜੀ, ਲਓ। ਇਹ ਸਾਰਾ ਜਿਹੜਾ ਰੋਡ ਜਾਂਦਾ ਨਾ, ਇਹ ਸਮੁੰਦਰ ਕੰਢੇ ਤੇ, ਬਹੁਤ ਸੋਹਣੀ ਜਗ੍ਹਾ ਜੀ। ਦੇਖੋ ਜੀ, ਇਹ ਇੰਨੀ ਸਾਫ਼ ਸੁਥਰੀ, ਇਹਨੂੰ ਕਹਿੰਦੇ ਆ ਪੇਲੀ। ਬਹੁਤ ਸੋਹਣੀ ਜਗ੍ਹਾ। ਇੱਥੇ ਨਾ ਬੜੀ ਬੜੀ ਦੁਨੀਆ ਤੋਂ ਵੀ ਲੋਕ ਵੀ ਆਉਂਦੇ ਆ, ਟੂਰਿਸਟ ਵੀ ਆਉਂਦੇ ਆ, ਬਹੁਤ ਕੁਝ ਹੁੰਦਾ। ਬੱਸ ਦੇਖੋ, ਬੱਸ, ਬੱਸ। ਹਾਂਜੀ, ਹੁਣ ਅਸੀਂ ਕੰਮ ਤੇ ਆ ਗਏ ਤੇ ਦੇਖਦੇ ਹਾਂ ਇੱਥੇ ਸਾਰਾ ਮਾਹੌਲ ਕਿੱਦਾਂ ਦਾ। ਤੇ ਦੇਖੋ ਜੀ, ਸਾਰਾ ਦਿਨ ਇੱਥੇ ਹੀ ਰਹਿਣਾ, ਕੁਛ ਨਹੀਂ ਕਰਨਾ ਬਸ। ਤੇ ਅੱਜ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਹੀ ਆ। ਕੱਲ੍ਹ ਸ਼ਾਇਦ ਬਾਰਿਸ਼ ਹੋਈ, ਮੌਸਮ ਬਹੁਤ ਖਰਾਬ ਹੈ। ਇਹ ਹਫ਼ਤਾ ਨਾ ਮੈਂ ਕਹਿੰਦਾ ਬਾਰਿਸ਼ ਹੀ ਹੋਣੀ, ਤੇ ਇੱਦਾਂ ਦਾ ਮੌਸਮ ਕਈ ਵਾਰ ਹੋ ਜਾਂਦਾ ਇੱਥੇ। ਹਰ ਰੋਜ਼ ਸਾਰਾ ਦਿਨ ਨਾ ਪੰਪ ਮੂਹਰੇ ਦੀ ਇੰਨੀਆਂ ਗੱਡੀਆਂ ਲੰਘ ਜਾਂਦੀਆਂ ਨੇ, ਲੱਖਾਂ ਕਰੋੜਾਂ, ਮੈਂ ਕਹਿੰਦਾ ਅੱਗੇ ਪਿੱਛੇ ਗੱਡੀ, ਗੱਡੀ, ਗੱਡੀਆਂ ਹੀ ਗੱਡੀਆਂ। ਇਹ ਟਰੱਕ ਖੜ੍ਹੇ ਆ ਨਾ, ਇਹ ਐਕਸੀਡੈਂਟ ਲਈ ਰੱਖੇ ਹੋਏ ਆ ਵੀ ਵੱਡਾ ਕੋਈ ਐਕਸੀਡੈਂਟ ਹੋ ਜਾਏ ਤਾਂ ਅਸੀਂ ਲੈਣ ਜਾਂਦੇ ਹੁੰਦੇ ਇਹਨਾਂ ਨੂੰ।
ਹੁਣ ਦਿਨ ਢਲਣਾ ਸ਼ੁਰੂ ਹੋ ਗਿਆ ਹੈ ਹੌਲੀ ਹੌਲੀ। ਦੇਖੋ ਜੀ, ਲਾਈਟਾਂ ਵੀ ਜਗਦੀਆਂ ਪੰਪ ਦੀਆਂ, ਆਟੋਮੈਟਿਕ ਕੋਈ ਟਾਈਮ ਤੇ ਲਾਈਆਂ ਹੋਈਆਂ ਤੇ ਬਾਕੀ ਚੱਲੀ ਜਾਂਦਾ ਬਸ। ਆਹ ਦੇਖੋ, ਇਹ ਦੇਖੋ, ਇਹ ਜਿਹੜੇ ਪੰਪ ਹੁੰਦੇ ਆ ਇਹਦੇ, ਜਿੱਥੋਂ ਲੋਕ ਆ ਕੇ ਉਹ ਕਰਦੇ ਆ। ਇਹ ਅਸੀਂ ਰਾਤ ਨੂੰ ਖੁੱਲ੍ਹਾ ਛੱਡ ਜਾਂਦੇ ਹਾਂ। ਤੇ ਇਹ ਟਰੱਕ ਜਿਹੜੇ ਇਹ ਵੱਡੇ ਰੋਡ 'ਤੇ ਰੱਖੇ ਆ। ਮੌਸਮ ਬਹੁਤ ਖਰਾਬ ਹੋ, ਦੇਖੋ ਉੱਪਰ ਕਾਲਾ ਕਾਲਾ ਹੋਇਆ, ਕਾਲਾ ਸਾ ਕਾਲਾ। ਆਹ ਪਿਛਲੇ ਪਾਸੇ ਪੰਪ ਦੇ ਨਾ ਬਹੁਤ ਸੋਹਣਾ ਗਰਾਊਂਡ ਬਣਿਆ ਫੁੱਟਬਾਲ ਦਾ, ਤੇ ਇੱਥੇ ਜਦੋਂ ਹਨੇਰਾ ਜਿਹਾ ਹੋ ਜਾਂਦਾ ਵੀ ਹਾਂ ਵੱਜ ਜਾਂਦੇ ਆ 7 ਕੁ, ਉਦੋਂ ਆ ਜਾਂਦੇ ਆ ਬੱਚੇ ਖੇਡਣ। ਤੁਹਾਨੂੰ ਦਿਖਾਊਂਗਾ ਮੈਂ ਆਉਣ ਵਾਲੇ। ਇਹ ਦੇਖੋ ਵੀ ਆ ਗਏ ਨੇ, ਹੈਂ। ਇਹ ਬੜੀ ਪ੍ਰੈਕਟਿਸ ਕਰਦੇ ਨੇ, ਬਹੁਤ ਸੋਹਣੇ, ਜਾਣੀ ਕਿ ਇਹ ਬਹੁਤ ਵਧੀਆ ਲੱਗਦਾ ਸੀ ਮੈਚ ਵੀ ਦੇਖਦੇ ਨਾਲੇ ਕੰਮ ਕਰਦੇ। ਲਓ ਜੀ, ਹੁਣ ਪੰਪ ਬੰਦ ਕਰਨ ਦਾ ਟਾਈਮ ਆ ਗਿਆ ਤੇ ਆਪਾਂ ਹੁਣ ਦੇਖਦੇ ਹਾਂ ਅੰਦਰੋਂ ਸਾਰਾ ਕੁਛ ਸੈੱਟ ਕਰਕੇ ਤੇ ਪੰਪ ਆਪਾਂ ਬੰਦ ਕਰ ਦੇਣਾ ਗਾ ਤੇ ਕੱਲ੍ਹ ਫੇਰ ਇਹੀ ਜਿਹੀਆਂ ਗੱਲਾਂ, ਦੁਬਾਰੇ ਫੇਰ ਇਹੀ ਕੰਮ ਕਰਨਾ ਬਸ।